ਆਹ ਮੌਲਾ ਕਬੂਤਰ ਆ ਮੇਰਾ ਵਿਚਾਰਾ, ਵੀ ਐਨੀ ਟਾਈਮ ਮੈਂ ਐਤਕੀ ਮੈਨੂੰ ਐਸੇ ਵੀ ਮਰੂਗਾ ਇਹ।
ਇਹ ਤਾਂ ਬੋਨ ਫਾਇਰ ਹੀ ਲੱਗੀ ਹੋਵੇ ਨਾ ਉਹਦਾ ਨਾ ਬੜਾ ਸਰਾ।
ਇਹਦੀ ਲਾਲ ਮੇਰੇ ਕੋਲ ਬਹੁਤ ਬੈਠੀ ਹੈ।
ਹੂੰ।
ਇਹ ਰੱਤੇ ਵੀ ਕੱਢਦਾ, ਚਿੱਟੇ ਸ਼ਾਹ ਅੱਖੇ ਵੀ ਕੱਢਦਾ।
ਮੋਜਾ ਵਾ।
ਹਾਂ, ਇੰਡੀਆ ਤੋਂ ਅੰਡਾ ਆਇਆ ਵਾ ਇਹ ਵਿਚਾਰਾ, ਹੁਣ ਤਾਂ ਨਾ ਜੂਨੀ ਭੋਗਦਾ ਇਹ, ਹੈ ਨਹੀਂ ਇਹਦੇ ਕੁਛ। ਇਹ ਖੋਟਿਆਂ ਵਾਲੇ ਆ। ਵੱਡਾ ਕਬੂਤਰ ਮੇਰਾ, ਐਂ ਤੁਹਾਨੂੰ ਦਿਖਾ ਦਿੰਦਾ ਵੀ ਇਹ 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 ਖੋਟਿਆਂ ਵਾਲੇ ਕਬੂਤਰ ਪਾਏ ਨੇ ਸਾਡੇ।
ਅੱਛਾ ਅੱਛਾ। ਇਹ ਖੋਟਿਆਂ ਵਾਲੇ ਤੁਹਾਡੇ ਕਿਹੜੇ ਇਲਾਕੇ ਦੇ?
ਇਹ ਅਸਲ ਵਿੱਚ ਭਾਈ ਰੂਪਾ ਸਾਡੇ ਕੋਲੇ ਪਿੰਡ ਪੈਂਦਾ, ਉੱਥੋਂ ਸ਼ਿੰਦਰ ਸਰਪੰਚ ਸੀ, ਉਹਨੇ ਕਿਸੇ ਦਾ ਬਾਜੀ ਵਾਲਾ ਕਬੂਤਰ ਤੇ ਕਬੂਤਰੀ ਫੜੇ ਸੀ।
ਅੱਛਾ।
ਮੈਂ ਨਾਂ ਨਹੀਂ ਲੈਣਾ ਕਿਉਂਕਿ ਫਿਰ ਸੌ ਗੱਲਾਂ ਹੁੰਦੀਆਂ।
ਨਹੀਂ ਨਹੀਂ, ਸਹੀ ਹੋ ਗਿਆ।
ਉਹ ਜਿਹੜੇ ਉਹਨ ਉਹਨਾਂ ਨੇ ਬਰੀਡਿੰਗ ਦੇ ਕਢਾਏ, ਉਹਨੇ ਉਹਦਾ ਬੱਚਾ ਪਹਿਲਾਂ ਛੱਡਿਆ ਖੋਟੀ, ਉਹ ਜਿੱਤਿਆ ਬਹੁਤ, ਉਹ ਪੰਜ ਛੇ ਦੜੇ, ਫਿਰ ਜਿੰਨੇ ਉਹਦੇ ਉੱਡੇ, ਉਹ ਫਿਰ ਆਪਾਂ ਕਹਿੰਦੇ ਵੀ ਖੋਟੀ ਛੱਡਿਆ ਸੀ, ਬਸ ਉਹ ਖੋਟਿਆਂ ਵਾਲੇ ਪੈ ਗਏ।
ਹੂੰ ਹੂੰ ਹੂੰ
ਇਹ ਉੱਡੇ ਫਿਰ ਤੇ ਚਿੱਟੇ ਲੱਗਣਗੇ, ਸਫੈਦ ਚਿੱਟੇ ਵੀ ਹੁੰਦੇ ਆ ਇਹ, ਤੇ ਰੱਤੇ ਵੀ ਕੱਢ ਜਾਂਦੇ ਆ।
ਹੂੰ
ਹੁਣ ਜਿਹੋ ਜਿਹਾ ਤੁਹਾਨੂੰ ਧੰਨੇ ਵਾਲੇ ਰੱਤੇ ਦਿਖਾਏ ਆ, ਜੇ ਇਹਦਾ ਪੁੱਤ ਲਿਆ ਦਿਆਂ ਮੈਂ ਤੁਹਾਨੂੰ, ਤੁਸੀਂ ਕਹਿੰਦੇ ਧੰਨੇ ਵਾਲਾ
ਹੂੰ।
ਸਫੈਦ ਰੱਤਾ ਡੱਬੇ ਵੀ ਦਿਖਾ ਦੂੰਗਾ ਤੁਹਾਨੂੰ। ਹੁਣ ਬਾਊ ਨੂੰ ਲੱਗਦੇ ਠੰਡ, ਤੁਸੀਂ ਚਲੋ ਅੰਦਰ।
ਆ ਤੁਸੀਂ ਜਾਓ ਕਿਤੇ,
ਹਾਂ,
ਹਾਂ, ਬਸ ਹੁਣ ਆਪਾਂ ਖੜੇ ਹੋ ਗਏ ਉਧਰ ਸ਼ੌਕ।
ਅਸੀਂ ਦੇਖ ਲਈਏ।
ਕਬੂਤਰ ਇਹ ਤੁਹਾਨੂੰ ਦੋ ਨਸਲਾਂ ਦਿਖਾਈਆਂ ਖੋਟਿਆਂ ਤੇ ਧੰਨੇ ਵਾਲੇ, ਉਹ ਤਾਂ ਛੇ ਨਸਲਾਂ, ਤੁਸੀਂ ਬਿਮਾਰ ਨਾ ਹੋ ਜਾਓ।
ਆਹੋ,
ਉਹ ਦਰਸ਼ਨ ਪਾਉਣੇ ਦਾ ਪਾ ਲਓ ਇੱਕ ਵਾਰ।
ਤੂੰ ਤਾਂ ਨਹੀਂ ਬਸ ਉਹਨਾਂ ਨੂੰ ਕੋਈ ਕਾਪੀ
ਸਰਦੀ ਆ, ਅੰਦਰ ਹੋ ਜਾਓ ਇੱਕ ਵਾਰੀ। ਅੱਛਾ, ਇਹ ਵੱਡਾ ਕਬੂਤਰ ਇਹ?
ਹਾਂ, ਇਹ ਵੱਡਾ ਇਹ ਕਬੂਤਰ ਮਾਰ ਦੇਣਗੇ। ਨਹੀਂ, ਦੂਜੀ ਲੋਡ ਬਣਾਈ ਵੀਡੀਓ, ਲੰਮੀ ਲੋਡ, ਲੰਮੀ ਲੋਡ, ਜਿੰਨੀ ਵੀਡੀਓ ਬਣਾਉਣੀ ਹੈ।
ਹਾਂਜੀ, ਆਹ ਕਬੂਤਰ।
ਹੈ।
ਹੋ ਜੀ ਬਾਗੇ ਅੰਦਰ।
ਹਾਂਜੀ, ਉਹ ਵਗ ਅੰਦਰ।
ਹਾਂ, ਹੁਣ ਆਹ ਕਬੂਤਰ ਹੈ ਮਾਨਾ
ਹਾਂਜੀ।
ਗੁਰਦੇਵ ਕਹਿਣਾ ਦਾ, ਜਿਹੜੇ ਸ਼ਾਹ ਆਖੇ ਨੀ ਜਿਹਨਾਂ ਨੂੰ ਪਿੱਛੇ ਜਨਤਾ ਮਰਦੀ, ਗੁਰਦੇਵ ਘਣੀਆਂ, ਆਹ ਕਬੂਤਰ ਉਹਨਾਂ ਦਾ।
ਹੂੰ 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 ਹੂੰ। ਆਹ ਲੈ ਵੀ ਲੰਮੀ ਨੋਕ ਆ ਗਈ ਇਹ 'ਚ।
ਹਾਂ ਹਾਂ
ਆਪਾਂ ਤੇ ਗਰਮੀਆਂ ਨੂੰ ਆ ਕੇ ਸ਼ੌਕ ਕਰਾਂਗੇ ਫਿਰ ਦੁਬਾਰਾ।
ਬਾਈ ਲੰਮੀ ਨੋਕ ਵਾਲਾ ਪਤਾ, ਲੰਮੀ ਨੋਕ ਆ ਗਈ ਇਹ 'ਚ।
ਹੂੰ ਇਹ ਸਾਡੇ ਗੁਰਦੇਵ ਘਣੀਆਂ ਹੋਏ ਆ, ਹੁਣ ਤਾਂ ਫੌਤ ਹੋ ਗਏ।
ਦਾਓ ਹੈ। ਇਹ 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 ਸਾਡੇ ਇਹ ਹਾਈਟ ਦੇ ਹੀ ਸਾਡੇ ਕਬੂਤਰ।
ਹਾਂ, ਇਹਦੇ ਆਪਣੀ ਨਸਲ ਹੈਗੀ ਇੱਥੇ, ਇਹਨਾਂ ਪਿੱਛੇ ਇੱਥੇ ਵੀ ਲੋਕੀ ਰਿਕਾਰਡ ਪੈਦਾ ਕੀਤੇ, ਤੇ ਇਹਦੇ ਗਾਹਾਂ
ਇਹ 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 ਚ
ਇਹ ਸ਼ਾਹ ਅੱਖਾਂ ਗਈਆਂ, ਚਿੱਟੀਆਂ ਅੱਖਾਂ, ਟੀਰਾ ਆ ਟੀਰਾ।
ਵਿੱਚ ਟੀਰ ਪਾ ਜਾਂਦਾ ਇਹ। ਹਾਂ, ਸ਼ਾਖੇ ਕੱਢ ਖਟਕਾਂ ਨਹੀਂ ਕੱਢ ਜਾਂਦੇ ਇਹ, ਇਹ ਖਟਕਾਂ ਨਹੀਂ ਕੱਢ ਜਾਂਦੇ ਆ।
ਹੂੰ।
ਜ਼ਬਰਦਸਤ।
ਉਹ ਬਾਹਰ ਦੀ ਤਾਂ ਨਹੀਂ ਗਏ, ਅੰਦਰ ਇੱਥੇ ਅੰਦਰ ਹੀ ਵੜ ਜਾਂਦੇ ਉਹ।
ਇਹਨਾਂ ਨੇ ਉਧਰ ਚੱਲ ਇਹ ਬਹੁਤ
ਹਾਂ, ਪਤਾ ਕਰੇ ਮੋਟੀ ਜਾਟ ਪਾ ਲਾ।
ਇਹਦੇ ਜੋੜ ਬੜੇ ਪਿਆਰੇ।
ਹੁਣ ਇਹ ਕਬੂਤਰ ਲਾਲ ਸਰੇ ਵੀ ਕੱਢ ਜਾਂਦਾ।
ਅੱਛਾ, ਇਹ
ਹੂੰ।
ਜਿਵੇਂ ਵੀ ਤੁਸੀਂ ਕਹਿਣਾ ਲੰਮਾ ਨੋਕਾ, ਸਾਡੇ ਪਛਾਣ ਆਈ ਕਬੂਤਰਾਂ ਦੀ, ਉਹਨਾਂ ਸਾਰਿਆਂ ਦੀਆਂ ਉਵੇਂ ਹੋਣਗੀਆਂ, ਉਹਨਾਂ
ਮੈਂ ਤਾਂ ਰੱਖ ਲਾ।
ਹਾਂ
ਦੀ ਪਛਾਣ ਹੀ ਉਹ ਆ ਸਾਲੇ।
ਨਹੀਂ, ਇਹ ਸਾਡੇ ਆ ਸਾਈਜ਼ ਦੇ ਜੀ।
ਹੂੰ
ਹਾਂ, ਉਹਨਾਂ ਦੀ ਪਛਾਣ ਹੀ ਉਹ ਆ।
ਹਾਂ
ਜੇ ਕਿਸੇ ਨੇ ਸਿਆਣਨਾ, ਜਿਵੇਂ ਤੁਸੀਂ ਅੱਜ ਦੇ ਲਿਆ, ਤੁਸੀਂ ਕਿਤੇ ਵੀ ਸਿਆਣ ਸਕਦੇ ਹੋ ਉਹ ਕਬੂਤਰ ਛੋਟਾ ਨੋਕਾ ਧੰਨੇ ਵਾਲੇ ਸਾਰੇ ਹੀ ਆਏ।
ਹਾਂ ਹਾਂ।
ਨਹੀਂ, ਪਰ ਚੌਧਰੀ,
ਇਹ ਆ ਇਹਨਾਂ ਲੰਮੀ ਨੋਕ।
ਪਰਵਾਜ਼ ਕਿੱਦਾਂ ਉਹਨਾਂ ਦੀ?
ਆ ਜਿਹੜਾ ਪਰ ਹੈ ਨਾ, ਪਰ ਹੈ ਚੌਧਰੀ
ਜਾਂਦੇ ਨਹੀਂ ਉਹ ਛੋਟੇ ਪਿੰਡਾਂ ਵਾਲੇ।
ਅੱਛਾ ਅੱਛਾ।
ਵੇ, ਆਪਣੇ ਆ ਵਾਲਾ ਪਰ ਘੱਟ ਹੈ।
ਉਹ ਆਪਣੇ ਕਰਾਸ ਆ ਗਏ ਨੇ ਬਹੁਤ, ਇਹ ਚੀਜ਼ਾਂ ਨਾਲ ਤੁਰੇ ਫਿਰਦੇ।
ਹੈਂ, ਆ ਪਰ ਪਰ ਨਹੀਂ ਆਪਣੇ ਆ ਵਾਲਾ,
ਸਾਡੇ ਨਸਲਾਂ ਵਾਲੀਆਂ, ਤੁਹਾਡੇ ਇੱਕ ਤੁਰੀ ਜਾਂਦਾ।
ਹੂੰ। ਪਰ ਦੂਜੇ ਆਪਣੇ
ਆਪਣੇ
ਆਪਣੇ ਪਰ ਦੂਜੇ ਨੇ।
ਚੌੜੇ ਹੋ ਗਏ, ਪਰ ਚੌੜੇ।
ਹਜੇ ਤੁਹਾਨੂੰ ਆ ਤੀਜੀ ਨਸਲ ਦਿਖਾਈ ਆ,
ਹੂੰ।
ਹੂੰ।
ਤਿੰਨ ਤਿੰਨ ਹੋਰ ਆ ਹਜੇ। ਹੁਣ ਇਹ ਹੁਣ ਇਹਦਾ ਕੋਈ ਮੁੱਲ ਹੀ ਨਹੀਂ।
ਇੱਕ ਇੱਕ ਵਿਖਾ ਦਿਓ ਨਾ ਹੁਣ ਉਹਨਾਂ ਚੋਂ ਵੀ।
ਮੈਂ ਤੁਹਾਨੂੰ ਕਬੂਤਰ ਦਿਖਾਉਂਦਾ ਇਹ।
ਆ ਫਿਰ ਵੀ ਮੈਂ
ਕਿੱਧਰ ਛੱਡਾਂ?
ਸਾਡੇ ਨਾ ਪਰ ਚੇਂਜ ਕਰ ਲਿਆ, ਸਾਰਾ ਕੁਝ ਚੇਂਜ ਹੋ ਗਿਆ।
ਚੱਲ ਚੱਲ। ਹੂੰ, ਸਾਡੇ ਜ਼ਿਆਦੇ ਪੀੜ੍ਹੀਆਂ 'ਚ।
ਹੁਣ ਇਹ ਇੱਕੋ ਸੇਮ ਪਰ ਆ ਰਿਹਾ ਸਾਡੇ, ਪਰ ਉਹ ਦੂਜੇ ਆ ਗਏ, ਹੋਰ ਚੌੜੇ ਆ ਗਏ, ਨੋਕੇ ਆ ਗਏ ਕੋਈ।
ਇੱਥੇ ਆ ਜਾ ਚੌਧਰੀ ਨਾਲ ਤੇ ਸ਼ੌਕ ਤੇ।
ਲਾਲ ਚੀਨੇ।
ਹਾਂ, ਇੱਥੇ ਮੁੰਡਾ ਸਵੀਟ ਮਹਿਲ ਵਾਲਾ ਹੈ।
ਹੂੰ
ਇਹ ਖੱਟੀਆਂ ਦੀ ਕੱਢੀ ਸੀ, ਠੀਕ ਹੈ।
ਠੀਕ।
ਉਸੇ ਕਬੂਤਰ ਵੱਡੇ ਦੀ ਇਹ ਪੱਠੀ ਉਹਨੂੰ ਦਿੱਤੀ ਸੀ। ਮੈਨੂੰ ਕਹਿੰਦਾ ਮੇਰੇ ਕੋਲ ਆਂਡੇ ਧਰੇ ਜਾ ਕੇ, ਮੇਰੇ ਕੋਲ ਇੱਥੇ ਧਰ ਲਏ ਨੇ ਐਤਕੀ ਨੇ।
ਹੂੰ ਤੁਹਾਡੇ ਕਬੂਤਰ ਮਾਸ਼ਾਅੱਲਾ ਫਿੱਟ ਆ ਸਾਰੇ।
ਯਾਨੀ ਇਹ ਤੁਹਾਨੂੰ ਤਾਂ ਨਹੀਂ ਦਿਖਾਣਾ, ਤੁਹਾਨੂੰ ਨਸਲਾਂ ਹੁਣ ਸਾਰੀਆਂ ਦਿਖਾਊਂਗਾ ਜਿਹੜੀਆਂ ਪੰਜ ਛੇ ਆਪਣੇ ਕੋਲੇ ਹੈਗੀਆਂ। ਉਹਦੇ ਕੋਲੇ ਆਂਡੇ ਕਿਉਂ ਨਹੀਂ ਧਰੇ? ਉਹਦੇ ਕੋਲੇ ਜਾ ਕੇ ਇਹ ਕਬੂਤਰੀ ਮਾਰੀ ਸੋਕੜੇ 'ਚ ਪੈ ਗਈ।
ਹੂੰ
ਹੁਣ ਜਿਵੇਂ ਕਹਿੰਦੇ ਵੀ ਝੋਟਾ ਕੱਢ ਨੂੰ ਫਿਰੇ, ਮੱਝ ਮਰਨ ਨੂੰ ਫਿਰੇ, ਉਹ ਗੱਲ ਹੋਈ ਪਈ ਸੀ। ਆ ਉਹਨੂੰ ਦਿੱਤੀ ਸੀ ਆਪਾਂ ਲੰਮੇ ਲੋਟ ਬਣਾ ਆਹ ਕੱਟ ਕੇ ਨਾ, ਹੁਣ ਕੱਟ ਕੇ ਇਹਨੂੰ ਬੰਦ ਬੰਦ ਕਰ ਲੈ ਵੀਡੀਓ।
ਹਾਂ। ਹੂੰ ਹੂੰ
ਕਬੂਤਰ ਹੈ ਇਹ ਵੀ ਧੰਨੇ ਵਾਲਾ, ਜਿਹੜਾ ਉਹ ਕਬੂਤਰ ਹੀ ਵੱਡਾ।
ਹਾਂਜੀ, ਉਹ ਵੀ ਧੰਨੇ ਦਾ।
ਹਾਂ, ਉਹਨੇ ਆ ਕੱਢਿਆ ਵਾ।
ਉਹਨੇ ਉਹਨੇ ਆ ਕੱਢਿਆ।
ਹਾਂ, ਜਿਹੜਾ ਤੁਹਾਨੂੰ ਰੱਤੇ ਦਿਖਾਏ ਉਹ ਵੀ ਉਹਦੇ ਆ, ਆ ਵੀ ਉਹਦਾ।
ਹੂੰ
ਹੁਣ ਰੰਗ ਦਿਖਾਉਣਾ ਨਾ ਵੀ ਅੱਡੋ ਰੰਗ ਉਹ ਕੱਢ ਦਿੰਦਾ। ਇਹਦੇ ਵੀ ਉਹ ਉੱਡੇ ਆ ਆਪਣੇ ਕੋਲੇ।
ਕੋਈ ਹਾਜੀ ਸਾਹਿਬ ਟਿੱਪ ਵੀ ਦੋ ਕੋਈ।
ਉਹ ਬਾਹਰ ਟੱਪ ਲਵਾਂ ਅੰਦਰ ਜਾ ਕੇ, ਹਜੇ ਤਾਂ ਠੰਡਾ ਤੇਰਾ ਕਬੂਤਰ ਬਾਹਰ ਗਿਆ ਸਾਰੇ।
ਆਖੇ ਵੀ ਚਿੱਟੀ ਚ ਕਿ ਖੱਟੀ ਚ ਹੋ ਗਿਆ?
ਚਿੱਟੀ ਚਿੱਟੀ
ਚਿੱਟੀ ਦੇ,
ਚਿੱਟੀ ਚ।
ਚਿੱਟੀ ਚਿੱਟੀ।
ਚਿੱਟੀ ਦੇ।
ਇੱਕ ਵਾਰ ਮੈਂ ਦੜੇ ਤੇ ਗਿਆ ਸੀ, ਉਦੋਂ ਦੇਖੇ ਨਾ ਚਿੱਟੀਆਂ ਅੱਖਾਂ ਦੇ ਚਿੱਟੇ ਲਾਲ ਚਿੱਟੇ।
ਚਕੜੇ ਵਾਲਾ ਆਇਆ ਸੀ ਮੁੰਡਾ ਭਿੰਦਰ, ਤੁਹਾਨੂੰ ਮੈਂ ਦੱਸਾਂ ਚਕੜੇ ਵਾਲਾ। ਇਹਦਾ ਪੱਠਾ ਪ- ਪੱਠੀ ਬੈਠੀ ਆਪਣੇ ਕੋਲੇ, ਵੱਡੀ ਹੋਈ ਹੁਣ ਕਾਫੀ, ਸਤਾਰਾਂ ਦੀ ਗੱਲ ਆ, ਦੋ ਹਜ਼ਾਰ ਸਤਾਰਾਂ ਦੀ। ਠੂਠੀ ਪੁੱਛੀ ਜਾਂ ਲੱਕਾ ਪੁੱਛ ਨਹੀਂ ਹੁੰਦੇ ਕਦੇ ਕਦੇ ਐਂ ਕੱਢ ਜਾਂਦਾ। ਉਹ ਕਹਿੰਦਾ ਮੈਂ ਇੰਨੇ ਕਬੂਤਰ ਨਹੀਂ ਉੱਡਦੇ ਵੇਖੇ। ਹਾਂ, ਉਹ ਬੰਦਾ ਗਵਾਹ ਹੈ।
ਇਹਦੇ ਇਹਦੇ ਇਹਦੀ ਲੱਤ ਬੜੀ ਪਿਆਰੀ ਜੇ ਇਸ ਕਬੂਤਰ ਦੀ।
ਯਾਨੀ ਹੁਣ ਅਲੱਗ ਅਲੱਗ ਤਾਂ ਨਿਆਲੇ ਲਾਲਚੀ ਨੇ ਹੁੰਦੇ ਆ।
ਦੂਸਰੇ ਕਬੂਤਰ ਚ ਵੀ
ਹੂੰ
ਉਸੇ ਕਬੂਤਰ ਜਿਹੜਾ ਤੁਹਾਨੂੰ ਦਿਖਾਇਆ, ਰੱਤਾ ਵੀ ਤੇ ਆਹ ਗੋਲਾ ਵੀ ਕੱਢਿਆ ਵਾ।
ਇਹ ਫੜੋ।
ਇਹ ਤੇ ਅਸਲ 'ਚ ਬੁਨਿਆਦੀ ਰੰਗ ਨੇ ਨਾ ਕਾਕਾ ਜੀ,
ਇਹ ਬੁਨਿਆਦੀ ਰੰਗ ਹੈ ਨਾ,
ਹਾਂ
ਇਹ ਤੇ ਬੁਨਿਆਦੀ ਨੇਚਰ ਦੇ ਰੰਗ ਹੀ ਇਹ
ਇਹ ਬੁਨਿਆਦੀ ਰੰਗ ਆ ਗਿਆ ਨਾ।
ਹਾਂ,
ਨੇ ਜਿਨ੍ਹਾਂ ਤੋਂ ਕਬੂਤਰ ਬਣੇ ਦੋਨੇ।
ਹਾਂਜੀ ਹਾਂਜੀ।
ਆ ਜੰਗਲੀਆਂ ਦੇ ਵਿੱਚ ਨਹੀਂ ਤੁਸੀਂ ਵੇਖਦੇ ਇਹ ਵਾਲਾ ਤੇ ਉਹ ਰੱਤਾ ਹੀ ਰੰਗ ਹੁੰਦਾ।
ਅੱਗੋਂ ਅੱਗੋਂ ਕਾਲੇ ਸੁਰਖੇ ਦਾ, ਕਾਲੇ ਦਾ, ਇਹਦਾ ਆਪਣਾ ਗੋਲੇ ਦਾ ਮੇਲ ਕਰਕੇ ਅੱਗੋਂ
ਜਿਹੜਾ ਲਾਲ
ਗੋ ਨਹੀਂ, ਗੋਲੇ ਦੇ ਨਾ,
ਫਿਰ ਲਾਲ ਚੀਨੇ ਬਣ ਗਏ।
ਜਿਹਨਾਂ ਨੇ ਜਿਹੜੇ
ਗੋਲੇ ਦੇ ਆ ਫੜੀ
ਠੀਕ ਹੈ ਨੀ?
ਜਿਹੜੇ ਲਾਲਚੀ ਨੇ ਕਬੂਤਰ ਆ ਨਾ,
ਜਿਹੜਾ ਗੋਲਾ ਨਾ, ਜਿਹੜਾ ਆਪਣਾ ਜੰਗਲੀ, ਤੁਹਾਨੂੰ ਊਂ ਉਸਤਾਦ ਜੀ ਨੂੰ ਪਤਾ ਹੋਊਗਾ, ਜਿਹੜੀ ਇੱਥੇ ਹੈ ਨਾ, ਇੱਥੋਂ ਲਾ ਆਹ ਜਿਵੇਂ ਲਾਲ ਨਹੀਂ ਮਾਰੀ ਤਾਂ ਮਾਰਦੀ, ਇਹ ਗੋਲੇ ਦੀ ਨਹੀਂ ਮਾਰੂਗੀ, ਇਹ ਉੱਡਣ ਵਾਲੀ ਨਹੀਂ ਮਾਰੂਗੀ।
ਉਹ ਬੰਦ ਨੇ ਨਾ, ਇਹ ਲਾਲ ਮਾਰਨਗੇ, ਉਹਦੇ ਨਹੀਂ ਮਾਰੇਗੀ। ਇਹ ਸੁਰਖੇ ਨਹੀਂ ਆਉਂਦਾ ਨਾ ਜੀ।
ਆ ਥੋੜਾ ਜਿਹਾ ਤੂੰ ਦੇਖੇ ਨਾ ਛੇੜ ਪੈਂਦਾ ਸੀ ਲਾਲੀ 'ਚ ਪੈਂਦਾ ਨਾ, ਕਿਸੇ ਥੋੜਾ ਵੱਧ ਪਊਗਾ, ਯਾਨੀ ਲਾਲ ਵੀ ਕਿਸੇ ਖੰਭ ਤੇ ਛੇੜ ਪਊਗਾ।
ਹੂੰ ਹੂੰ ਹੂੰ।
ਜਿਹੜੇ ਜਿਹੜੇ ਲਾਲ ਬੰਦ ਵਾਲਾ,
ਹਾਂ,
ਹਾਂ ਹਾਂ,
ਜਿਹੜਾ ਲਾਲ ਬੰਦ ਆ ਜਾਂਦਾ ਨਾ ਆ ਕਬੂਤਰ, ਉਹ ਵੀ ਬੜੇ ਚੰਗੇ ਈ।
ਮੈਂ ਤੁਹਾਨੂੰ ਹੋ- ਹੋਰ ਲਿਆਉਂਦਾ ਹੁਣ, ਸਟਾਪ ਕਰਕੇ ਫੇਰ ਬਣਾਉਣਾ ਬਿਲੋਟ ਏਦਾਂ
ਉਹ ਤੇ ਹੁਣ ਗਾਮ।
ਇਹ ਸਰਦਾਰ ਜਿਹੜੇ ਸੱਤਰ ਵਾਲੇ ਕਬੂਤਰ ਸੁਰਖੇ ਸਨ, ਸੁਰਖੇ ਸਨ।
ਹੈ।
ਲਾਲਚੀ ਨੇ।
ਨਹੀਂ, ਇਹ ਤੁਹਾਨੂੰ ਦਿਖਾਉਂਦਾ ਕਿ ਕਈ ਰੰਗ ਕੱਢ ਜਾਂਦੇ ਆ, ਤੁਹਾਨੂੰ ਸਾਰੇ ਦਿਖਾਉਂਦਾ ਹੁਣ ਮੈਂ।
ਹਾਂਜੀ,
ਇਹ ਜ਼ਿਆਦਾ ਇਹਦੇ ਅਸਲ ਵਿੱਚ ਜਿਹੜੀ ਲਾਲ ਛਾਤੀ ਦੇ ਸੀਗੇ ਇਹ, ਇਹ ਰੱਤੇ ਵੀ ਕੱਢ ਜਾਂਦੇ ਸੀ, ਸੁਰਖੇ।
ਕੋਈ ਨਹੀਂ, ਬਸ ਠੀਕ ਹੈ।
ਇਹ ਕਦੇ ਕਦੇ ਕਾਲਾ ਡੱਬਾ ਕੱਢ ਜਾਂਦੇ ਸੀ, ਕਾਲਾ ਡੱਬਾ।
ਆ ਜਿਹੜੀ ਪਾਕਿਸਤਾਨੀ ਫੀਸ ਗਿਣਤੀ ਇਹਨਾਂ 'ਚ ਤੂੰ ਵੇਖਿਆ
ਕਾਲਾ ਡੱਬਾ ਕਰ
ਉਹ ਤਾਂ ਬੰਬੀ ਹੁੰਦਾ ਜਾਂ ਗੋਲਾ ਕਦੇ
ਅੱਠਵੀਂ ਵੱਡੀ ਹੈ ਯਾਰ। ਜਿਹੜਾ ਇਹ ਰੰਗ ਆ ਜੀ, ਇਹ ਉਹਨਾਂ ਦੇ ਘਰੋਂ ਪੈਦਾ ਹੋਇਆ ਹੋਇਆ ਰੰਗ, ਉਦੋਂ ਪਹਿਲਾਂ ਹੈ ਨਹੀਂ ਸੀਗਾ ਰੱਤਾ ਰੰਗ। ਇਹ ਉਹਨਾਂ ਦੇ ਕਬੂਤਰਾਂ ਤੋਂ ਪੈਦਾ ਹੋਇਆ ਰੰਗ ਆ, ਰੱਤਾ, ਰੱਤੇ ਹੀ ਕਹਿੰਦੇ।
ਲੇਕਿਨ ਇਹਦੇ ਚ ਤੋਂ ਚ ਫਰਕ ਹੈ
ਹੈ।
ਇਸ ਕਬੂਤਰੀ ਦੇ ਵਿੱਚ ਤੇ ਜਿਹੜਾ ਇਹਨਾਂ ਦਾ ਇਹ- ਇਹਦਾ ਜਿਹੜਾ ਇਹਦਾ ਜਿਹੜਾ ਬਾਪ ਹੈ।
ਨਹੀਂ ਨਹੀਂ, ਬਲੱਡ ਇੱਕੋ ਹੀ ਹੈ, ਪਰ ਤੁਹਾਨੂੰ ਮੈਂ ਦੱਸਦਾ, ਇਹ ਬਲੱਡ ਨਾ ਜਿਹੜਾ ਧੰਨੇ ਵਾਲੇ ਸਹੀ ਕਬੂਤਰ ਹੈਗੇ, ਕਦੇ ਕਦੇ ਗੋਲਾ ਵੀ ਕੱਢ ਜਾਂਦੇ ਆ।
ਹਾਂ, ਹਾਂਜੀ, ਹਾਂ, ਹਾਂਜੀ।
ਆਪਣੇ ਕੋਲ ਬੈਠੇ ਆ ਗੋਲਾ ਜੰਗਲੀ ਜਿਵੇਂ ਹੁੰਦਾ, ਕਦੇ ਕਦੇ ਕਾਲਾ ਡੱਬਾ ਕੱਢਦੇ ਆ।
ਨੀਲਾ, ਨੀਲੇ ਨੂੰ ਗੋਲਾ ਕਹਿੰਦੇ ਨੇ, ਜਿਹੜਾ ਆਪਾਂ ਨੀਲਾ ਕਹਿੰਦੇ।
ਜਿਹੜਾ ਕਾਲਾ ਡੱਬਾ ਕੱਢ ਜਾਣਾ ਉਹ ਕਦੇ ਹੀ ਕੱਢਦੇ ਆ, ਪਰ ਉਹ ਬੰਬ ਹੀ ਹੁੰਦਾ ਉਹ ਤਾਂ ਫਿਰ ਬਾਹਲਾ ਹੀ। ਉਹ ਵੀ ਸਭ ਆਪਣੇ ਕੋਲ ਹੈਗੇ।
ਭਾਈ ਸਾਹਿਬ, ਲਾਲ ਚੀਨੇ ਕੱਢਦੇ ਜੇ, ਲਾਲ ਡੱਬੇ ਕੱਢਦੇ, ਸੁਰਖੇ ਕੱਢਦੇ, ਕਾਲੇ ਡੱਬੇ ਕੱਢਦੇ, ਨੀਲੇ ਕੱਢਦੇ।
ਹਾਂ, ਇਹ ਲਾਲ ਸਿਰੇ ਵੀ ਕੱਢ ਜਾਂਦੇ ਆ।
ਲੇਕਿਨ ਸਰਦਾਰ ਸਾਹਿਬ, ਸਾਡਾ ਜਿਹੜਾ ਉਸਤਾਦ ਹੈ ਨਾ ਜੀ, ਮੇਰਾ ਜਿਹੜਾ ਉਸਤਾਦ ਹੈ ਭਾਈ, ਇਹ ਬੜਾ, ਉਹ ਕਹਿੰਦਾ ਜੀ ਜਿਹੜਾ ਬੇਸਿਕ ਹੀ ਰੰਗ ਹੈ ਨਾ ਕਬੂਤਰ ਦੇ, ਉਹ ਚਾਰ ਰੰਗ ਨੇ: ਸਫੇਦ, ਸੁਰਖ, ਕਾਲਾ ਤੇ
ਹਾਂ ਹਾਂ ਹੂੰ
ਡੱਬਾ
ਨੀਲਾ।
ਹੂੰ ਹੂੰ।
ਡੱਬਾ
ਨਹੀਂ, ਨੀਲਾ।
ਨੀਲਾ, ਨੀਲਾ, ਨੀਲਾ।
ਨਹੀਂ, ਉਹ ਫਿਰ ਆਏ ਆਏ ਨਾ ਜੀ ਉਸਤਾਦ ਜੀ, ਜਿਹੜਾ
ਉਹ ਹੀ।
ਬਾਕੀ ਇਹਨਾਂ ਦੀ ਰਮੇਸ਼ ਦੇ ਨਾਲ ਜਿਹੜੇ ਬੜੇ ਬੜੇ ਉਸਤਾਦ ਸਨ।
ਜਿਹੜਾ ਉਹ ਉਹ- ਉਹਦੇ ਵਿੱਚ ਪਤਾ ਕੀ ਹੈ, ਹੁਣ ਧੰਨੇ ਬਾਬੇ ਨੂੰ ਪਤਾ ਹੋਊ ਵੀ ਉਹਨੇ ਜਿਹੜੇ ਇਹ ਕਬੂਤਰ ਬਣਾਏ ਸੀ, ਉਹ ਕਬੂਤਰੀ ਕਿਹੜੀ, ਕਬੂਤਰ ਕਿਹੜਾ ਸੀ, ਹਨਾ, ਉਹ ਤਾਂ ਆਪਾਂ ਨੂੰ ਪਤਾ ਨਹੀਂ।
ਹਾਂਜੀ ਹਾਂਜੀ, ਕਿਹੜਾ ਕਬੂਤਰ ਸੀ
ਪਰ ਇਹ ਆਪਣਾ ਇਹ ਹੈ ਵੀ ਜਿਹੜਾ ਧੰਨੇ ਬਾਬੇ ਦੇ ਪਿਓਰ ਕਬੂਤਰ ਸੀਗੇ, ਲਾਲ ਚੀਨੇ ਜ਼ਿਆਦਾ ਮਸ਼ਹੂਰ ਹੋਏ, ਇਹ ਰੱਤੇ ਵੀ ਕੱਢ ਜਾਂਦੇ ਸੀ, ਇਹ ਗੋਲਾ ਵੀ ਕੱਢ ਜਾਂਦੇ ਸੀ, ਗੋਲਾ ਡੱਬਾ ਵੀ ਕੱਢ ਜਾਂਦੇ ਸੀ ਤੇ ਲਾਲ ਚੀਨੇ ਕੱਢੇ, ਲਾਲ ਸਿਰੇ ਵੀ ਕੱਢ ਜਾਂਦੇ ਸੀ।
ਵੀਡੀਓ ਚੱਲ ਰਹੀ ਹੈ।
ਇਹ ਇਹ ਉਹਦੀ ਜਿਹੜੀ ਮਾਂ ਹੈ, ਇਹਦੇ ਗਾਂ ਇਹਦੇ ਬੱਚੇ ਉਡਾਏ ਆਪਾਂ ਇੱਥੇ ਬਹੁਤ ਉੱਡੇ ਆ। ਹੁਣ ਤੁਹਾਨੂੰ ਅਹ, ਮੈਂ ਇੱਕ ਅਹ, ਮੁੰਡਾ ਆਪਣਾ ਯਾਰ ਦੋਸਤ, ਉਹਨੂੰ ਉਹਨੂੰ ਐਤਕੀ ਨਾ ਅਹ, ਸ਼ਾਇਦ ਕਬੂਤਰੀ ਦਿੱਤੀ ਸੀ ਲਾਲ ਲਾਲ ਛਾਤੀ ਦੀ ਤੇ ਉਹਦੇ ਖੱਟੀਆਂ ਅੱਖਾਂ ਸੌ ਵਾਲੇ ਵੀ ਹੈਗੇ।
ਅਹ ਕਾਕਾ ਬਾਈ, ਦੱਸੋ ਜੀ, ਇਹ ਰੱਤਾ ਕਬੂਤਰ ਇਹ ਇਹ ਕਿਹੜਾ ਕਬੂਤਰ ਹੈ?
ਐਸ ਦਾ ਗਾਹਾਂ ਪੁੱਤ ਹੈ ਬਾਬਾ ਧੰਨਾ ਮਹਾਰਾਜ। ਇਹ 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 ਵੀ ਬਾਈ ਕੁੱਕੀ ਮਹਾਰਾਜ ਤੋਂ ਹੈ, ਧੰਨੇ ਪਿੰਡ ਤੋਂ।
ਇਹ ਜੀ ਅੱਜ ਤੁਸੀਂ ਸ਼ੌਕ ਕਰ ਰਹੇ ਹੋ ਪਿਓਰ ਬਾਬੇ ਧੰਨੇ ਵਾਲੇ,
ਹਾਂ,
ਕੰਨੇ
ਜਿਹੜੇ ਡਾਇਰੈਕਟ, ਯਾਨੀ ਇਹ ਕਬੂਤਰ ਡਾਇਰੈਕਟ ਆਂਡਾ ਆਇਆ ਸੀ ਤੇ ਉਹਦੇ ਤੋਂ ਗਾਂ ਇਹ ਉਹਦਾ ਪੁੱਤ।
ਵਾਈਟ।
ਆਹ ਉਹਦਾ ਗਾਹਾਂ ਪੁੱਤ ਹੈ। ਹਾਂ, ਪੋਤੇ ਵੀ ਹੈਗੇ ਆਪਣੇ ਕੋਲੇ। ਇਹ ਬਸ ਇਹ ਇਹਦੇ ਪ੍ਰੋਬਲਮ ਇਹ ਹੈ ਵੀ ਦੁਸਰ ਨੂੰ ਨਹੀਂ।
ਇਹਦੇ ਪੰਜੇ ਦੇਖੇ ਜੇ ਹਾਜੀ ਸਾਹਿਬ? ਹਨਾ?
ਫਰਕ ਪੈ ਗਿਆ
ਹਾਂ, ਜਾਂ
ਹਾਂ, ਫਰਕ ਪੈ ਗਿਆ। ਹਾਂ।
ਇਹਦੀ ਮਾਂ ਵੀ ਲਿਆਉਣਾ ਮੈਂ, ਇਹ ਕਬੂਤਰ ਇਹ ਜਿਹੜੀ ਇਹਦੇ ਨਾਲ ਲਾਈ ਸੀ।
ਉਹਦਾ।
ਹਾਂ, ਉਹ ਵੀ ਲਿਆਉਣਾ ਮੈਂ, ਇਹਨੂੰ ਪਿੱਛੇ ਛੱਡਿਆ ਵਾਂ।
ਮੈਂ ਇਸ ਵਾਸਤੇ ਗੱਲ ਨਹੀਂ ਕੀਤੀ।